ਸਵਾਗਤ ਆ ਨਵੀਂ ਵੀਡੀਓ ਵਿੱਚ। ਅੱਜ ਆਪਾਂ ਝੋਟੀ ਦਿਖਾਉਣੇ ਆ, ਤੀਜਾ ਸੂਆ ਸੂਣ ਵਾਲੀ, ਪੰਜ ਦਿਨ ਬਾਕੀ ਆ। ਪਹਿਲਾਂ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਪੂਰੇ ਰਿੰਗ ਸਿੰਗ ਨੇ ਕੁੰਡੇ। ਬਈ ਤੋਰੀਂ ਮਾੜੀ ਗਾਹਾਂ। ਅਡਰ ਚੈੱਕ ਕਰੋ, ਚੌਦਾਂ ਲੀਟਰ ਦੁੱਧ ਦਿੱਤਾ ਦੂਜੇ ਸੂਏ। ਆਹ ਦੇਖੋ ਕੱਦ ਕਾਠ, ਪੂਰੀ ਵਜਨਦਾਰ ਝੋਟੀ ਹੈ। ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਫੋਨ ਨੰਬਰ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਈ ਬੰਨ੍ਹ ਦੇ ਕੇ। ਆਹ ਦੇਖੋ, ਫੋਨ ਨੰਬਰ ਬਈ ਕਿੰਨਾ ਆਪਣਾ?
ਬਾਹਠ ਅੱਠ ਸੌ ਤਿੰਨ ਬਾਨਵੇਂ ਪੰਜ ਸੌ ਉੱਨੀ।
ਹਾਂਜੀ। ਰੇਟ ਦਾ ਬਈ?
ਰੇਟ ਬਸ ਦੇਣ ਲੈਣ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇਣੀ ਹੈ।
ਇੱਕ ਲੱਖ ਪੈਂਤੀ ਹਜ਼ਾਰ ਬਾਈ ਨੇ ਮੁੱਲ ਕਰਿਆ ਗਾ। ਆਹ ਦੇਖੋ, ਥਣ ਲੇਵਾ ਚੈੱਕ ਕਰੀਏ। ਦੇਖੋ ਪੂਰੇ ਮੁੱਠੀ ਵਾਲੇ ਥਣ ਆ ਬਈ, ਪੂਰੀ ਵਜਨਦਾਰ, ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ। ਧੰਨਵਾਦ ਜੀ, ਵੀਡੀਓ ਕਰ ਦੋ ਸ਼ੇਅਰ।